ਮੈਂ ਤਾਂ ਲਾਇਆ ਨਹੀਂ ਸੀ, ਰਹਿਣ ਦੇ।
ਤਾਂ ਲੈਣਾ ਸੀ।
ਨਾ, ਮੈਂ ਤਾਂ ਊਂ ਨਹੀਂ ਲਾਇਆ ਸੀ ਦੋ ਤਿੰਨ ਜਣਿਆਂ ਨੂੰ। ਮੈਂ ਕਿਹਾ ਛੱਡ ਪਰੇ। ਉਹਨੂੰ ਦੋ ਦੇ ਦੇ।
ਹਲੇ ਇੱਕ ਲੈਣੇ ਆ।
ਉਹ ਨਾ ਬਾਹਰ ਬਿਨਾਂ ਘਿਓ ਤੋਂ ਕਹਿੰਦੀ ਆ, ਰੱਖ ਲਓ।
ਕਾਹਦੇ ਦੀ?
ਮੀਂਹ ਕਰਕੇ ਸਾਫ਼ ਕਰਦੇ ਨੇ, ਦੇਖੀ ਡਰ ਲੱਗਦਾ ਵੀ ਡਿੱਗ ਨਾ ਜਾਈਏ।
ਤਾਂ ਭੁੱਖ ਨਹੀਂ ਲੱਗੀ ਪ੍ਰਸ਼ਾਦ।
ਕਿ ਪਿਆਰਿਓ, ਦੀ ਜਿੰਦ ਨੂੰ ਲਾਹਾ ਲੈ ਲਈ, ਇਹ ਸਮਾਂ ਸਾਨੂੰ ਦੁਬਾਰਾ ਨਹੀਂ ਮਿਲਣਾ। ਲੱਖ 84 ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਪਸ਼ੂਆਂ ਨੇ ਨਾਮ ਨਹੀਂ ਜਪਣਾ। ਮਹਾਰਾਜ ਕਹਿੰਦੇ ਉਹਨਾਂ ਦੇ ਬਹਿੰਦਿਆਂ ਨੂੰ ਵੀ ਸੋਟੀਆਂ ਵੱਜਦੀਆਂ ਨੇ, ਤੁਰਦਿਆਂ ਨੂੰ ਵੀ ਸੋਟੀਆਂ ਵੱਜਦੀਆਂ ਨੇ। ਊਠਤ ਬੈਠਤ ਠੇਂਗਾ ਪਰੈ, ਤਬ ਕਰਤ ਮੂੰਡ ਲੁਕਈਐ ਹੈ। ਮਹਾਰਾਜ ਜੀ ਕਹਿੰਦੇ ਉੱਠਦਿਆਂ ਨੂੰ ਵੀ ਡੰਡੇ ਪੈਣਗੇ, ਫਿਰ ਬਹਿੰਦਿਆਂ ਨੂੰ ਵੀ ਡੰਡੇ ਪੈਣਗੇ। ਜੋ ਸਾਡੇ ਬਾਬੇ ਨਾਨਕ ਨੇ ਸਾਡੀ ਚਾਲੀ ਚਲਾਈ ਹੈ, ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ, ਪਰ ਉਹਨਾਂ ਦੇ ਪਾਏ ਹੋਏ ਪੋਲਿਆਂ ਤੇ ਚੱਲਣ ਦਾ ਯਤਨ ਕਰ ਸਕਦੇ ਹਾਂ। ਸਾਡੇ ਬਾਬੇ ਨਾਨਕ ਨੇ ਕਿਹਾ, ਵਾਹਿਗੁਰੂ ਕਹੋ, ਵਾਹਿਗੁਰੂ, ਵਾਹਿਗੁਰੂ। ਸਾਡੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵੱਡਿਆਂ ਦੀ ਵਡਿਆਈ ਕੀਤੀ ਹੈ ਮਹਾਰਾਜ ਜੀ ਨੇ, ਪਰਮੇਸ਼ਰ ਦੀ ਵਡਿਆਈ ਕੀਤੀ ਹੈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਬੜੀਆਂ ਵਡਿਆਈਆਂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਕੀਤੀਆਂ ਹਨ। ਸੋ ਆਪ ਸਭ ਸੰਗਤਾਂ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜੇ ਹੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਗਦਾਦ ਦੀ ਧਰਤੀ ਤੇ ਗਏ ਨੇ। 2 ਮਿੰਟ ਦੀ ਵਿਚਾਰ ਕਰੀਏ। ਜਦੋਂ ਬਗਦਾਦ ਦੀ ਧਰਤੀ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ ਨੇ, ਉਹ ਸਾਰਾ ਹੀ ਜਿਹੜਾ ਪਿੰਡ ਸੀ, ਉਹ ਸਾਰਾ ਹੀ ਸ਼ਹਿਰ ਸੀ ਜਿਹੜਾ ਪੀਰਾਂ ਦਾ ਸੀ, ਵੱਡੇ ਵੱਡੇ ਕਰਾਮਾਤੀ ਪੀਰ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਥੇ ਗਏ ਨੇ, ਦਸਤਗੀਰ ਹੋਰ ਸਾਰੇ ਫਕੀਰ ਸਾਧ ਸੰਗਤ ਜੀ ਕਹਿੰਦੇ ਜਦੋਂ ਵੇਖਿਆ ਮਹਾਰਾਜ ਜੀ ਨੇ ਕੀਰਤਨ ਕੀਤਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਰਦਾਨੇ ਨੇ ਰਬਾਬ ਵਜਾਈ।
ਉਹ ਸਾਧ ਸੰਗਤ ਜੀ ਕਹਿੰਦੇ ਸਾਰੇ ਵੇਖਦੇ ਨੇ ਇੱਥੇ ਕੌਣ ਆ ਗਿਆ ਜਿਹੜਾ ਇੱਥੇ ਤੱਕ ਕੀਰਤਨ ਨਹੀਂ ਹੁੰਦਾ, ਸਾਡੇ ਇਲਾਕੇ ਵਿੱਚ ਕੋਈ ਕੀਰਤਨ ਨਹੀਂ ਕਰ ਸਕਦਾ, ਇੱਥੇ ਮਨਾਹੀ ਹੈ, ਇੱਥੇ ਕਿਹੜਾ ਪਰਮਾਤਮਾ ਦੇ ਗੁਣ ਗਾ ਰਹੇ ਹੈ। ਸਾਧ ਸੰਗਤ ਜੀ ਕਹਿੰਦੇ ਸਾਰੇ ਇਕੱਠੇ ਹੋ ਕੇ ਆ ਗਏ ਪਿੰਡ ਵਾਲੇ, ਰੋੜੇ ਚੁੱਕ ਲਏ। ਉਸ ਵੇਲੇ ਸਾਧ ਸੰਗਤ ਜੀ ਕਹਿੰਦੇ ਦਸਤਗੀਰ ਕਹਿਣ ਲੱਗਿਆ, ਕਹਿੰਦੇ ਮੈਂ ਤੁਹਾਨੂੰ ਇਸ਼ਾਰਾ ਕਰਾਂਗਾ, ਜਦੋਂ ਮੈਂ ਤੁਹਾਨੂੰ ਇਸ਼ਾਰਾ ਕਰਿਆ ਨਾ ਤੇ ਫਕੀਰ ਦੇ ਤੁਹਾਨੇ ਰੋੜੇ ਮਾਰਨੇ ਨੇ, ਜ਼ਖਮੀ ਜ਼ਖਮੀ ਕਰ ਦੇਣਾ। ਇਹਨੇ ਬਹੁਤ ਵੱਡੀ ਗਲਤੀ ਕੀਤੀ ਹੈ, ਬਹੁਤ ਵੱਡੀ ਭੁੱਲ ਕੀਤੀ ਹੈ, ਇੱਥੇ ਆ ਕੇ ਕੀਰਤਨ ਕਰ ਰਹੇ ਹੈ। ਉਸ ਵੇਲੇ ਸਾਧ ਸੰਗਤ ਜੀ ਕਹਿੰਦੇ ਜਦੋਂ ਫਿਰ ਏਦਾਂ ਜਦੋਂ ਉਹ ਸਾਧ ਸੰਗਤ ਜੀ ਕਹਿੰਦੇ ਸਾਰਿਆਂ ਨੇ ਰੋੜੇ ਵੱਟੇ ਚੁੱਕ ਲਏ, ਮਾਰਨਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਸੀ ਨਾ, ਨਾ ਨਾ ਮਰਦਾਨਿਆ ਨਾ ਭਾਈ, ਵੱਡਾ ਹੌਸਲਾ ਪਿਆ ਏ ਧਾਰਨਾ ਏ, ਪੱਥਰ ਖਾ ਖਾ ਕੇ, ਗਾਲਾਂ ਖਾ ਖਾ ਕੇ ਆਪਾਂ ਫਿਰ ਵੀ ਦੁਨੀਆ ਨੂੰ ਤਾਰਨਾ ਏ। ਦੁਨੀਆ ਦੀ ਪਰਵਾਹ ਨਹੀਂ ਕਰਨੀ, ਦੁਨੀਆ ਭਾਵੇਂ ਨਿੰਦਿਆ ਕਰੇ, ਭਾਵੇਂ ਵਡਿਆਈ ਕਰੇ, ਭਾਵੇਂ ਕੁਝ ਮਰਜ਼ੀ ਕਵੇ, ਦੁਨੀਆ ਦੀ ਪਰਵਾਹ ਨਹੀਂ ਕਰਨੀ, ਆਪਾਂ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣੀਆਂ ਨੇ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਸੀ ਮਰਦਾਨੇ, ਦੁਨੀਆ ਜੋ ਮਰਜ਼ੀ ਕਹੀ ਜਾਵੇ। ਤੇ ਸਾਧ ਸੰਗਤ ਜੀ ਕਹਿੰਦੇ ਉਸ ਵੇਲੇ ਮਹਾਰਾਜ ਜੀ ਨੇ ਫਿਰ ਪੜ੍ਹਿਆ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਉਹਨਾਂ ਨੂੰ ਸਾਧ ਸੰਗਤ ਜੀ ਹੋਰ ਜਲਸੀ ਹੋ ਗਈ, ਹੋਰ ਅੱਗ ਲੱਗੀ ਵੀ ਸਾਡੇ ਮੁਹੰਮਦ ਸਾਹਿਬ ਨੇ ਤਾਂ ਕਿਹਾ ਵੀ ਸੱਤ ਪਤਾਲ ਨੇ, 14 ਪਤਾਲ ਨੇ, ਆਗਾਸ ਨੇ, ਇਹ ਆਪਣੀ ਬਾਣੀ ਰਚੀ ਜਾ ਰਹੇ। ਸਾਧ ਸੰਗਤ ਜੀ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਭਾਈ ਤੁਹਾਡੇ ਮੁਹੰਮਦ ਸਾਹਿਬ ਗਲਤ ਨਹੀਂ, ਉਹ ਠੀਕ ਨੇ। ਉਹਨਾਂ ਨੇ ਲਿਖਿਆ ਵੀ ਸੱਤ ਆਗਾਸ ਨੇ, 14 ਆਕਾਸ਼ ਨੇ। ਉਹਨਾਂ ਨੇ ਵੇਖਿਆ, ਜਦੋਂ ਮਹਾਰਾਜ ਜੀ ਨੇ ਕਿਹਾ ਨਾ, ਪਿਆਰ ਨਾਲ ਸਮਝਾਇਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਪਿਆਰ ਨਾਲ ਸਮਝਾਉਂਦੇ ਨੇ, ਬਾਣੀ ਦੇ ਬਾਣ ਮਾਰਦੇ ਨੇ, ਸਾਰੇ ਚੁੱਪ ਕਰਕੇ ਖੜ੍ਹ ਗਏ, ਰੋੜੇ ਸੀ ਜਿਹੜੇ ਥੱਲੇ ਸੁੱਟ ਦਿੱਤੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਭਾਈ ਤੁਹਾਡੇ ਫਕੀਰ, ਤੁਹਾਡੇ ਮੁਹੰਮਦ ਸ਼ਾਹ ਜੀ ਉਹ ਝੂਠੇ ਨਹੀਂ, ਜੇ ਉਹਨਾਂ ਨੇ ਲਿਖਿਆ ਵੀ ਸੱਤ ਆਕਾਸ਼ ਨੇ, 14 ਪਾਤਾਲ ਨੇ, ਹੋ ਸਕਦੇ ਨੇ, ਪਰ ਮੈਨੂੰ ਤਾਂ ਇਹ ਨਜ਼ਰ ਆਇਆ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਜਿਹਦੀ ਗਿਣਤੀ ਮਿਣਤੀ ਨਹੀਂ ਹੋ ਸਕਦੀ। ਕਹਿੰਦੇ ਅਸੀਂ ਕਿਵੇਂ ਮੰਨੀਏ, ਤੁਸੀਂ ਸਿੱਧ ਕਰ ਸਕਦੇ ਹੋ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਹਿੰਦੇ ਨੇ, ਕਹਿੰਦੇ ਮਹਾਰਾਜ ਜੀ, ਤੁਸੀਂ ਇਹ ਸਿੱਧ ਕਰ ਸਕਦੇ ਹੋ ਵੀ ਇੰਨੇ ਪਾਤਾਲ ਨੇ, ਇੰਨੇ ਆਗਾਸ ਨੇ? ਕਹਿੰਦੇ ਹਾਂ, ਸਿੱਧ ਕਰ ਸਕਦੇ ਹਾਂ, ਬੁਲਾਓ। ਕਹਿੰਦੇ ਕਿਹਨੂੰ? ਸਾਧ ਸੰਗਤ ਜੀ, ਕਹਿੰਦੇ ਉਸ ਵੇਲੇ ਦਸਤਗੀਰ ਕਹਿਣ ਲੱਗਿਆ ਆਪਣੇ, ਸਾਧ ਸੰਗਤ ਜੀ, ਕਹਿੰਦੇ ਮੁਰੀਦਾਂ ਨੂੰ ਵੇਖਦਾ ਉਗਦਾ ਨੂੰ, ਉਹਨੇ ਆਪਣੇ ਮੁੰਡੇ ਨੂੰ ਬੁਲਾਇਆ, ਕਹਿੰਦੇ ਜੀ ਇਹ ਮੇਰਾ ਮੁੰਡਾ ਹੈ, ਇਹਨੂੰ ਦਿਖਾ ਦਿਓ ਫਿਰ। ਕਹਿੰਦੇ ਉਹਨੂੰ ਬੁਲਾਓ ਜਿਹਦੇ ਤੁਹਾਨੂੰ ਵਿਸ਼ਵਾਸ ਹੋਵੇ। ਕਹਿੰਦੇ ਜੀ ਇਹਨੂੰ ਦਰਸ਼ਨ ਕਰਾ ਦਿਓ। ਕਹਿੰਦੇ ਏਦਾਂ ਨਹੀਂ, ਇਹਨੂੰ ਕੌਲਾ ਵੀ ਫੜਾਇਓ, ਤੁਹਾਨੂੰ ਵੀ ਵਿਸ਼ਵਾਸ ਹੋ ਜਾਵੇ। ਸਾਧ ਸੰਗਤ ਜੀ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮੂਹਰੇ ਬਿਠਾਇਆ। ਮਹਾਰਾਜ ਜੀ ਨੇ ਫਿਰ ਮੂਲ ਮੰਤਰ ਦਾ ਜਾਪ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਹਾਰਾਜ ਜੀ ਨੇ ਕਿਹਾ ਪਾਤਾਲਾ ਪਾਤਾਲ। ਉਹ ਸਾਧ ਸੰਗਤ ਜੀ, ਕਹਿੰਦੇ ਦਸਤਗੀਰ ਦੇ ਮੁੰਡੇ ਦੀ, ਪੁੱਤਰ ਦੀ ਸੁਰਤ ਜੁੜ ਗਈ। ਵੇਖਦਾ ਸਾਧ ਸੰਗਤ ਜੀ, ਆਕਾਸ਼ ਹੀ ਆਕਾਸ਼, ਪਤਾਲ ਹੀ ਪਤਾਲ। ਕੁਝ ਕੁ ਸਕਿੰਟਾਂ ਦੇ ਵਿੱਚ ਮਹਾਰਾਜ ਜੀ ਨੇ ਉਹਨੂੰ ਸਾਰਾ ਕੁਝ ਵਿਖਾ ਦਿੱਤਾ, ਅੱਖਾਂ ਖੋਲੀਆਂ। ਸਾਧ ਸੰਗਤ ਜੀ, ਕਹਿੰਦੇ ਅੱਖਾਂ ਨੇ ਜਿਹੜੀਆਂ ਸਜਲ ਹੋਈਆਂ ਪਈਆਂ ਨੇ, ਅੱਖਾਂ ਦੇ ਵਿੱਚ ਵੈਰਾਗ ਹੈ, ਚਿਹਰਾ ਲਾਲ ਹੋ ਗਿਆ, ਚਿਹਰਾ ਲਾਲ ਹੋ ਗਿਆ। ਅੱਖਾਂ, ਸਾਧ ਸੰਗਤ ਜੀ, ਕਹਿੰਦੇ ਅੱਖਾਂ ਦੇ ਵਿੱਚ ਵੈਰਾਗ ਹੈ। ਤੇ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਪੁੱਛ ਲਓ ਇਹਨੂੰ। ਜਦੋਂ ਸਾਧ ਸੰਗਤ ਜੀ ਕਹਿੰਦੇ ਪੁੱਛਿਆ, ਕਹਿੰਦੇ ਇਹ ਕੋਈ ਆਮ ਜਿਹਾ ਫਕੀਰ ਨਹੀਂ, ਇਹ ਅੱਲਾ ਦਾ ਭੇਜਿਆ ਹੋਇਆ ਫਰਿਸ਼ਤਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਅੱਲਾਹ ਤਾਲਾ ਦਾ ਭੇਜਿਆ ਹੋਇਆ ਹੀ ਦੂਤ ਹੈ, ਇਹ ਆਪ ਹੀ ਅੱਲਾ ਹੈ। ਤੇ ਸਾਧ ਸੰਗਤ ਜੀ, ਫਿਰ ਸਾਰਿਆਂ ਦੀਆਂ ਸ਼ੰਕਾਵਾਂ ਸਨ ਜਿਹੜੀਆਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੂਰ ਕੀਤੀਆਂ ਸੀ। ਤੇ ਪਿਆਰਿਓ, ਆਓ ਹੁਣ ਆਪਾਂ ਸਾਰੇ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ, ਸਮਾਂ ਇਜਾਜ਼ਤ ਨਹੀਂ ਦਿੰਦਾ ਆਪਾਂ ਨੂੰ। ਭਾਈ ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕ ਕੇ, ਬਰਤਨਾਂ ਨੂੰ ਸਾਂਭ ਕੇ ਫਿਰ ਆਪਣੇ ਘਰਾਂ ਨੂੰ ਜਾਣਾ ਹੈ। ਬੇਨਤੀ ਹੈ ਭਾਈ ਆਪ ਜੀ ਦੇ ਚਰਨਾਂ ਵਿੱਚ, ਲੰਗਰ ਛਕ ਕੇ, ਬਰਤਨ ਸਾਂਭ ਕੇ ਫਿਰ ਭਾਈ ਆਪੋ ਆਪਣੇ ਘਰਾਂ ਨੂੰ ਸਾਰਿਆਂ ਨੇ ਭਾਈ ਚਾਲੇ ਪਾਉਣੇ ਨੇ ਜੀ। ਸ਼ਲੋਕ। ਪਵਨ ਗੁਰੂ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਰਾਤ ਗੁਰ ਦਾਈ ਦਾਇਆ, ਖੇਲੈ
ਸਗਲ ਜਗ ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਮਧੂਰ।
ਕਰਨੀ ਆਪੋ ਆਪਣੀ, ਨੇੜੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁਟੀ ਨਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁਟੀ ਨਾਲ।
ਤੂੰ ਆ, ਮੈਂ ਇਕੱਲੀ ਕਿੱਦਾਂ ਬੈਠੂੰਗੀ ਉਰੇ? ਇਹਨੇ ਤਾਂ ਕੱਦੀ ਪ੍ਰਸਾਦਾ ਛਕਿਆ 8 ਵਜੇ ਦਾ, ਆਪਾਂ ਤੋਂ ਪਹਿਲਾਂ, ਅਸੀਂ ਬਾਅਦ ਚ ਕਿੰਨੇ ਜਾਨੂੰ ਛੱਡ ਆਉਂਦਾ ਤੈਨੂੰ ਮੈਂ ਤਾਂ।
ਕੋਈ ਨਾ, ਫਿਰ ਮੈਂ।